ਦੇਖੋ ਜੀ, ਦੇਸ਼ ਦੇ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਜੀ ਦੇ ਜਨਮ ਦਿਨ ਨੂੰ ਸਮਰਪਿਤ ਸੇਵਾ ਪੰਦਰਵਾੜਾ ਮਨਾਇਆ ਜਾ ਰਿਹਾ ਦੇਸ਼ ਭਰ ਵਿੱਚ। ਔਰ ਦੇਸ਼ ਦੇ ਪ੍ਰਧਾਨ ਮੰਤਰੀ ਜੀ ਦਾ ਜਨਮ ਦਿਨ ਜਿਹੜਾ ਉਹ ਸੇਵਾ ਦੇ ਰੂਪ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੀ ਸੇਵਾ, ਜਿਨ੍ਹਾਂ 'ਚ ਹੈਲਥ ਕੈਂਪ ਇੱਕ ਸੇਵਾ ਹੈ, ਇਹ ਪੂਰੇ ਦੇਸ਼ ਭਰ ਵਿੱਚ ਲਗਾਏ ਜਾ ਰਹੇ ਆ, ਬਲੱਡ ਡੋਨੇਸ਼ਨ ਕੈਂਪ ਲਗਾਏ ਜਾ ਰਹੇ ਆ। ਔਰ ਅੱਜ ਨੰਗਲ ਦੀ ਇਸ ਧਰਤੀ ਤੇ ਸੁਭਾਸ਼ ਸ਼ਰਮਾ ਜੀ ਤੇ ਸ਼ਰਮਾ ਜੀ ਭਾਈ ਸਾਹਿਬ ਦੇ ਨਾਲ ਮਿਲ ਕੇ ਅਸੀਂ ਇੱਥੇ ਦੇ ਇਲਾਕੇ ਵਿੱਚ ਇਹ ਕੈਂਪ ਆਯੋਜਿਤ ਕੀਤਾ ਹੈ। ਔਰ ਤੁਸੀਂ ਦੇਖੋ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਜਿਹੜੇ ਆ ਇਸ ਕੈਂਪ ਵਿੱਚ ਪਹੁੰਚੇ ਆ ਔਰ ਬਹੁਤ ਬਹੁਤ ਹੀ ਦੁੱਖ ਦੀ ਅਵਸਥਾ ਦੇ ਵਿੱਚ ਜਿਹੜੇ ਲੋਕ ਹੈ, ਜਿਨ੍ਹਾਂ ਨੂੰ ਇਲਾਜ ਕਰਨ ਦਾ ਮੌਕਾ ਨਹੀਂ ਮਿਲਿਆ, ਇੱਥੇ ਪਹੁੰਚੇ ਆ। ਔਰ ਇਸ ਕੈਂਪ ਦੇ ਵਿੱਚ ਸਿਰਫ ਅਸੀਂ ਜਾਂਚ ਨਹੀਂ ਕਰ ਰਹੇ, ਇੱਥੇ ਅਸੀਂ ਉਹਨਾਂ ਨੂੰ ਪੂਰਾ ਟਰੀਟਮੈਂਟ ਜਿਹੜਾ ਹੈਗਾ, ਉੱਥੇ ਦਵਾਈਆਂ ਉਪਲਬਧ ਕਰਾਈਆਂ ਗਈਆਂ, ਦਵਾਈਆਂ ਦਾ ਲੰਗਰ ਲਗਾਇਆ ਗਿਆ ਔਰ ਹਰ ਪੇਸ਼ੈਂਟ ਨੂੰ ਇੱਥੇ ਚੈੱਕਅਪ ਤੋਂ ਬਾਅਦ ਦਵਾਈਆਂ ਦੇ ਕੇ ਉਹਦੀ ਕੰਪਲੀਟ ਇਲਾਜ ਤੱਕ ਦਾ ਜਿਹੜੀ ਆ ਸਾਡੀ ਕੋਸ਼ਿਸ਼ ਹੋਏਗੀ ਕਿ ਅਸੀਂ ਉਹਨੂੰ ਮੁਹੱਈਆ ਕਰਾਈਏ। ਔਰ ਸਾਡੀ ਇਹ ਵੀ ਕੋਸ਼ਿਸ਼ ਹੋਏਗੀ ਕਿ ਕਿਉਂਕਿ ਕੈਂਪ ਦੇ ਵਿੱਚ ਜਿਹੜੀ ਜਾਂਚ ਆ ਉਹ ਇੱਕ ਪੱਧਰ ਤੋਂ ਅੱਗੇ ਨਹੀਂ ਹੋ ਸਕਦੀ, ਕੁਝ ਜਿਹੜੇ ਇੱਥੇ ਪੇਸ਼ੈਂਟ ਆਉਣਗੇ, ਅਗਰ ਉਹਨਾਂ ਨੂੰ ਐਡਵਾਂਸ ਚੈੱਕਅਪ ਦੀ ਲੋੜ ਹੋਏਗੀ, ਐਡਵਾਂਸ ਉਹਨਾਂ ਦੀ ਸਕਰੀਨਿੰਗ ਦੀ ਲੋੜ ਹੋਏਗੀ, ਤੇ ਉਸ ਦੇ ਵਾਸਤੇ ਉਹਨਾਂ ਨੂੰ ਅਸੀਂ ਪੀਜੀਆਈ ਜਿਹੜੇ ਵੱਡੇ ਹਸਪਤਾਲ ਨਾਲ ਟਾਈ ਅਪ ਕਰਕੇ ਉਹ ਵੀ ਲਿਜਾਣ ਦੀ ਕੋਸ਼ਿਸ਼ ਕਰਾਂਗੇ। ਮਕਸਦ ਇੱਕ ਹੀ ਹੈ ਕਿ ਦੇਸ਼ ਦੇ ਪ੍ਰਧਾਨ ਮੰਤਰੀ ਜੀ ਦੇ ਜਨਮ ਦੇ ਦਿਹਾੜੇ ਨੂੰ ਸਮਰਪਿਤ ਇਹ ਜਿਹੜਾ ਹੈਲਥ ਕੈਂਪ ਦਾ ਪ੍ਰੋਗਰਾਮ ਹੈ, ਇਹਨੂੰ ਆਮ ਲੋਕ ਜਿਹੜੇ ਆ, ਜਿਹੜੇ ਗਰੀਬ ਲੋਕ ਹੈ, ਉਹਨਾਂ ਤੱਕ ਪਹੁੰਚਾਇਆ ਜਾਵੇ। ਔਰ ਇੱਥੇ ਸਾਡੇ ਵਲੰਟੀਅਰਾਂ ਨੇ ਘਰ ਘਰ ਜਾ ਕੇ ਲੋਕਾਂ ਦੇ ਡੋਰ ਨੌਕ ਕਰਕੇ ਲੋਕਾਂ ਨੂੰ ਲੈ ਕੇ ਆਏ ਆ। ਔਰ ਵੱਡੀ ਗਿਣਤੀ ਵਿੱਚ ਜਿਹੜੇ ਬਜ਼ੁਰਗ ਆ, ਖਾਸ ਕਰਕੇ ਬੀਬੀਆਂ, ਤੁਸੀਂ ਦੇਖੋਗੇ ਇੱਥੇ ਪਹੁੰਚੀਆਂ। ਅੱਖਾਂ ਦੇ ਚਸ਼ਮੇ ਵਾਸਤੇ, ਬਹੁਤ ਤਰ੍ਹਾਂ ਦੀਆਂ ਗੰਭੀਰ ਬਿਮਾਰੀਆਂ ਜਿਹੜੀਆਂ ਨੇ ਉਹ ਅਸੀਂ ਲੋਕਾਂ ਨੂੰ ਇੱਥੇ ਦੇਖ ਰਹੇ ਹਾਂ ਕਿ ਉਹਨਾਂ ਨੂੰ ਮਹਿਸੂਸ ਹੈ। ਛੋਟੇ ਬੱਚਿਆਂ ਤੋਂ ਲੈ ਕੇ ਵੱਡੀ ਉਮਰ ਦੇ ਜਿਹੜੇ ਬਜ਼ੁਰਗ ਆ, ਉਹ ਵੀ ਇੱਥੇ ਪਹੁੰਚੇ ਆ। ਔਰ ਖੁਸ਼ੀ ਦੀ ਗੱਲ ਇੱਕ ਹੋਰ ਹੈ ਕਿ ਨੌਜਵਾਨਾਂ ਵਿੱਚ ਵੱਡਾ ਉਤਸ਼ਾਹ ਹੈ। ਬਲੱਡ ਡੋਨੇਸ਼ਨ ਕੈਂਪ ਦੇ ਵਿੱਚ ਤੁਸੀਂ ਜਾਓਗੇ ਤੇ ਤੁਹਾਨੂੰ ਉੱਥੇ ਨੌਜਵਾਨ ਨਜ਼ਰ ਆਉਣਗੇ। ਨੌਜਵਾਨ ਸਾਡੀਆਂ ਬੇਟੀਆਂ ਤੇ ਬੇਟੇ ਜਿਹੜੇ ਆ, ਉਹ ਉੱਥੇ ਬਲੱਡ ਡੋਨੇਟ ਕਰ ਰਹੇ ਆ। ਇਹ ਇੱਕ ਉਤਸ਼ਾਹ ਬਣਿਆ, ਲੋਕ ਸੇਵਾ ਦੀ ਭਾਵਨਾ ਹੈ ਲੋਕਾਂ ਦੇ ਵਿੱਚ। ਔਰ ਮੈਂ ਸਮਝਦਾ ਕਿ ਨੰਗਲ ਦੇ ਇਸ ਇਲਾਕੇ ਦੇ ਵਿੱਚ ਅਜਿਹੇ ਕੈਂਪਾਂ ਦੀ ਬਹੁਤ ਜ਼ਰੂਰਤ ਹੈ।
ਸਰ, ਅਜਿਹੇ ਕੈਂਪ ਪਹਿਲਾਂ ਵੀ ਆਯੋਜਿਤ ਕੀਤੇ ਨੇ?
ਨਹੀਂ, ਹਰ ਸਾਲ ਹੀ ਜੀ ਅਸੀਂ ਜਦੋਂ ਇਹ ਸੇਵਾ ਪਖਵਾੜਾ ਹੁੰਦਾ ਹੈ, ਅਸੀਂ ਕੈਂਪ ਲਗਾਉਂਦੇ ਹਾਂ। ਔਰ ਇਸ ਵਾਰੀ ਸੁਭਾਸ਼ ਸ਼ਰਮਾ ਜੀ ਤੇ ਭਾਈ ਸਾਹਿਬ ਦੀ ਇਹ ਇੱਕ ਇੱਛਾ ਸੀ ਕਿ ਨੰਗਲ ਦੇ ਇਲਾਕੇ ਵਿੱਚ ਲਾਇਆ ਜਾਵੇ ਤੇ ਇਹਨਾਂ ਦੇ ਸਹਿਯੋਗ ਦੇ ਨਾਲ ਇਹ ਕੈਂਪ ਜਿਹੜਾ ਅਸੀਂ ਇੱਥੇ ਆਯੋਜਿਤ ਕੀਤਾ ਹੈ।
ਖਾਸ ਤੌਰ ਤੇ ਹੜ੍ਹ ਪ੍ਰਭਾਵਿਤ ਏਰੀਆ ਵੀ ਏਰੀਆ ਨੰਗਲ ਦੀ ਜੇਕਰ ਗੱਲ ਕੀਤੀ ਜਾਵੇ, ਆਲੇ ਦੁਆਲੇ ਸਤਲੁਜ ਦੇ ਪਿੰਡ ਨੇ, ਖਾਸ ਇਹ ਵੀ ਕਿਤੇ ਨਾ ਕਿਤੇ ਜ਼ਿਹਨ 'ਚ ਰਿਹਾ ਕਿ ਮੈਡੀਕਲ ਕੈਂਪ।
ਨਹੀਂ ਜੀ, ਦੇਖੋ ਇਸ ਵਾਰ ਕਿਉਂਕਿ ਹੜ੍ਹਾਂ ਦੇ ਨਾਲ ਬਹੁਤ ਵੱਡਾ ਨੁਕਸਾਨ ਹੋਇਆ ਹੈ ਔਰ ਹੜ੍ਹਾਂ ਦਾ ਪਾਣੀ ਉਤਰਨ ਤੋਂ ਬਾਅਦ ਹੁਣ ਇਸ ਵੇਲੇ ਜਿਹੜੀ ਗੰਭੀਰ ਸਮੱਸਿਆ ਹੈ ਉਹ ਬਿਮਾਰੀਆਂ ਦੇ ਫੈਲਣ ਦੀ ਹੈ, ਕਿਉਂਕਿ ਬਹੁਤ ਸਾਰਾ ਮੱਛਰ ਪੈਦਾ ਹੋ ਗਿਆ, ਬਹੁਤ ਸਾਰੇ ਜਰਾਸੀਮ ਪੈਦਾ ਹੋ ਗਏ ਆ। ਤੇ ਇਹ ਇੱਕ ਵੱਡਾ ਕਾਰਨ ਸੀ ਕਿ ਅਸੀਂ ਇਸ ਇਲਾਕੇ ਵਿੱਚ ਜਿੱਥੇ ਪਾਣੀ ਆਇਆ ਹੋਇਆ ਉੱਥੇ ਆ ਕੇ ਅਸੀਂ ਕੈਂਪ ਲਗਾਈਏ। ਔਰ ਤੁਸੀਂ ਦੇਖਿਆ ਹੋਣਾ ਕਿ ਪਿਛਲੇ ਦਿਨਾਂ ਵਿੱਚ ਹੜ੍ਹਾਂ ਦੇ ਦੌਰਾਨ ਵੀ ਸਾਡੀ ਪੂਰੀ ਟੀਮ, ਸੁਭਾਸ਼ ਸ਼ਰਮਾ ਜੀ ਔਰ ਸਾਰੇ ਜਿਹੜੇ ਸਾਡੇ ਸਾਥੀ ਹੈ, ਉਹ ਦਰਿਆ ਦੇ ਅੰਦਰ ਜਿਹੜੇ ਜਿਹੜੇ ਟਾਪੂ ਨੇ, ਜਿੱਥੇ ਕੋਈ ਰਸਤਾ ਨਹੀਂ ਹੈ, ਉੱਥੇ ਜਾ ਕੇ ਵੀ ਲੋਕਾਂ ਨੂੰ ਰਾਹਤ ਸਮੱਗਰੀ ਪਹੁੰਚਾਉਂਦੇ ਰਹੇ ਆ, ਲੋਕਾਂ ਨੂੰ ਬਚਾਉਂਦੇ ਰਹੇ, ਮਦਦ ਕਰਦੇ ਰਹੇ ਆ। ਔਰ ਸਾਡੀ ਭਾਰਤ ਸਰਕਾਰ ਜਿਹੜੇ ਮੰਤਰੀ ਆ, ਲਗਾਤਾਰ ਤਿੰਨ ਚਾਰ ਮੰਤਰੀ ਲਗਾਤਾਰ ਪੰਜਾਬ ਦੇ ਵਿੱਚ ਜਿਹੜੇ ਉਹ ਵਿਚਰ ਰਹੇ ਹੈਗੇ ਆ। ਔਰ ਸਾਡੀ ਕੋਸ਼ਿਸ਼ ਹੈ ਕਿ ਹਰ ਲੋੜਵੰਦ ਤੱਕ, ਪ੍ਰਧਾਨ ਮੰਤਰੀ ਜੀ ਖੁਦ ਵੀ ਆ ਕੇ ਗਏ ਆ, ਉਹਨਾਂ ਨੇ 1600 ਕਰੋੜ ਰੁਪਇਆ ਇੱਕ ਮੁੱਢਲੀ ਜਿਹੜੀ ਸਹਾਇਤਾ ਦੇ ਤੌਰ ਤੇ ਵੀ ਦਿੱਤਾ ਹੈਗਾ ਔਰ 12,000 ਕਰੋੜ ਰੁਪਇਆ ਜਿਹੜਾ ਸਾਡਾ ਇਹਦੇ ਰਾਹਤ ਫੰਡ ਦੇ ਵਿੱਚ ਪੰਜਾਬ ਸਰਕਾਰ ਕੋਲੇ ਹੈ, ਉਸ ਦੇ ਵਿੱਚ 75-25 ਦੀ ਰੇਸ਼ੋ ਦੇ ਨਾਲ ਜਿਹੜਾ ਉਹ ਪੈਸਾ ਵੀ ਲੋਕਾਂ ਦੀ ਭਲਾਈ ਵਾਸਤੇ ਖਰਚਿਆ ਜਾਣਾ।
ਸਰ, ਸੀਐਮ ਸਾਹਿਬ ਦਾ ਕੱਲ ਬਹੁਤ ਚੈਨਲ ਦੇ ਉੱਪਰ ਇੰਟਰਵਿਊ ਚੱਲੀ, 1600 ਕਰੋੜ ਨੂੰ ਫੇਰ ਘੱਟ ਦੱਸਿਆ ਜਾ ਰਿਹਾ, ਪੰਜਾਬ ਦੇ ਜਿਹੜੇ ਹੋਰ ਫੰਡ ਪਏ ਨੇ ਨਹੀਂ ਪੰਜਾਬ ਯੂਜ਼ ਕਰ ਪਾ ਰਿਹਾ, ਸਿੱਧਾ ਕੇਂਦਰ ਨੂੰ ਬਲੇਮ ਕੀਤਾ ਜਾ ਰਿਹਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਮੈਂ ਸਮਝਦਾ ਕਿ ਅਜਿਹੇ ਮੌਕੇ ਤੇ ਜਦੋਂ ਲੋਕ ਮੁਸੀਬਤ ਵਿੱਚ ਹੈ, ਲੋਕਾਂ ਦੀਆਂ ਭਾਵਨਾਵਾਂ ਪਹਿਲਾਂ ਹੀ ਬਹੁਤ ਆਹਤ ਹੋ ਚੁੱਕੀਆਂ, ਲੋਕ ਟੁੱਟ ਚੁੱਕੇ ਆ, ਉੱਥੇ ਰਾਜਨੀਤੀ ਨਹੀਂ ਕਰਨੀ ਚਾਹੀਦੀ। ਅਸੀਂ ਖੁਦ ਕਹਿੰਦੇ ਆ ਕਿ ਪ੍ਰਧਾਨ ਮੰਤਰੀ ਜੀ ਨੇ ਇੰਟਰਨਲ ਰਿਲੀਫ ਦਿੱਤੀ ਆ, ਇਹ ਮੁੱਢਲੀ ਸਹਾਇਤਾ। ਹੁਣ ਜਦੋਂ ਸਰਵੇ ਹੋਏਗਾ, ਜਦੋਂ ਪ੍ਰਪੋਜ਼ਲ ਬਣੇਗਾ, ਜਿਸ ਤਰ੍ਹਾਂ ਦੀ ਰਾਹਤ ਚਾਹੀਦੀ ਹੋਏਗੀ, ਕੇਂਦਰ ਸਰਕਾਰ ਵੱਲੋਂ ਇਹ ਆਲਰੇਡੀ ਆਸ਼ਵਾਸਨ ਦਿੱਤਾ ਜਾ ਚੁੱਕਾ ਹੈਗਾ। ਔਰ ਸਾਡੇ ਪਾਰਟੀ ਦੇ ਸੀਨੀਅਰ ਨੇਤਾ ਸੁਨੀਲ ਜਾਖੜ ਜੀ ਨੇ ਜਦੋਂ ਇਹ ਮੁੱਦਾ ਉੱਠਿਆ ਸੀ, ਉਹਨਾਂ ਨੇ ਵੇਰਵੇ ਸਹਿਤ, ਅੰਕੜਿਆਂ ਸਹਿਤ ਇਹ ਮੀਡੀਆ ਦੇ ਸਾਹਮਣੇ ਜਿਹੜਾ ਡੇਟਾ ਰੱਖਿਆ ਸੀ ਕਿ ਜਿਹੜੇ ਫੰਡਸ ਨੇ ਉਹ ਰਾਹਤ ਕਾਰਜਾਂ ਵਾਸਤੇ ਕਿਵੇਂ ਕਿਵੇਂ ਪਹੁੰਚੇ ਆ ਤੇ ਕਿਵੇਂ ਕਿਵੇਂ ਪਹੁੰਚਦੇ ਰਹਿਣਗੇ।
ਸਟੇਟ ਗਵਰਨਮੈਂਟ ਨੇ ਜਿਸ ਤਰੀਕੇ ਦਾ ਕੰਮ ਕੀਤਾ, ਤੁਹਾਨੂੰ ਲੱਗਦਾ ਸੈਟੀਸਫਾਈਡ ਹੋ?
ਮੈਂ ਫਿਰ ਕਹਿ ਰਿਹਾ ਕਿ ਇਹ ਮੌਕਾ ਉਹ ਨਹੀਂ ਹੈਗਾ ਕਿ ਅਸੀਂ ਇਲਜ਼ਾਮ ਤਰਾਸ਼ੀ ਕਰੀਏ। ਮੈਂ ਇਸ ਦੇ ਹੱਕ ਵਿੱਚ ਨਹੀਂ। ਮੈਂ ਪਹਿਲਾਂ ਵੀ ਬੇਨਤੀ ਕੀਤੀ, ਹਰ ਮੰਚ ਤੋਂ ਕੀਤੀ ਹੈ ਕਿ ਅੱਜ ਲੋੜ ਹੈ ਲੋਕਾਂ ਨੂੰ ਅਸੀਂ ਇਹ ਮੁਸੀਬਤ ਚੋਂ ਕੱਢੀਏ। ਲੇਕਿਨ ਇੱਕ ਗੱਲ ਜ਼ਰੂਰ ਹੈ ਕਿ ਸਭ ਤੋਂ ਵੱਡਾ ਮੁੱਦਾ ਹੈ ਕਿ ਹੜ੍ਹ ਹਰ ਸਾਲ ਕਿਉਂ ਆਉਂਦੇ? ਇਸ ਵਾਰ ਜ਼ਿਆਦਾ ਆਏ ਆ, ਲੇਕਿਨ ਹੜ੍ਹ ਹਰ ਸਾਲ ਆਉਂਦੇ ਆ। ਔਰ ਮੈਨੂੰ ਕਿਤੇ ਨਾ ਕਿਤੇ ਇਹਦੇ ਵਿੱਚ ਤੁਸੀਂ ਪੌਂਗ ਡੈਮ ਦੇ ਜਿਹੜੇ ਗੇਟਾਂ ਦਾ ਰੁੜਨਾ, ਹੋਰ ਐਸੀਆਂ ਬਹੁਤ ਸਾਰੀਆਂ ਘਟਨਾਵਾਂ, ਡੀਸਿਲਟਿੰਗ ਦਾ ਨਾ ਹੋਣਾ, ਬੰਨਾਂ ਦਾ ਕਮਜ਼ੋਰ ਹੋਣਾ, ਕਿਤੇ ਨਾ ਕਿਤੇ ਮਨੁੱਖੀ ਕੁਤਾਹੀ ਜਿਹੜੀ ਆ ਇਸ ਦੇ ਵਿੱਚ ਉਹ ਤਾਂ ਨਜ਼ਰ ਆਉਂਦੀ ਹੈ। ਪਰ ਮੈਂ ਤਾਂ ਮਹਿਸੂਸ ਕਰਦਾ ਕਿ ਅੱਜ ਇੱਕ ਵਾਰੀ ਲੋਕਾਂ ਨੂੰ ਮੁਸੀਬਤ ਚੋਂ ਬਾਹਰ ਕੱਢਣ ਤੋਂ ਬਾਅਦ ਇਸ ਪੂਰੀ ਘਟਨਾਕ੍ਰਮ ਦੀ ਜਾਂਚ ਵੀ ਹੋ ਜਾਣੀ ਚਾਹੀਦੀ ਹੈ ਕਿ ਕਿੱਥੇ ਕੀ ਫਾਲਟ ਰਿਹਾ, ਹੜ੍ਹ ਕਿਉਂ ਆਉਂਦੇ ਆ। ਔਰ ਸਭ ਤੋਂ ਵੱਡਾ ਜਿਹੜਾ ਸਵਾਲ ਹੈ ਕਿ ਇਹ ਹੜ੍ਹ ਪੱਕੇ ਤੌਰ ਤੇ ਰੋਕਣ ਵਾਸਤੇ ਅੱਜ ਤੱਕ ਗੱਲ ਸਾਹਮਣੇ ਨਹੀਂ ਆਈ। ਔਰ ਸਾਡੀ ਕੋਸ਼ਿਸ਼ ਹੈ ਔਰ ਪ੍ਰਧਾਨ ਮੰਤਰੀ ਜੀ ਦੀ ਵੀ ਇੱਛਾ ਹੈ ਕਿ ਪੰਜਾਬ ਨੂੰ ਪੱਕੇ ਤੌਰ ਤੇ ਇਸ ਮੁਸੀਬਤ ਦੇ ਵਿੱਚੋਂ ਕਿਵੇਂ ਕੱਢਿਆ ਜਾ ਸਕਦਾ, ਉਸ ਦੇ ਵਾਸਤੇ ਕੋਈ ਯੋਜਨਾ ਬਣੇ। ਔਰ ਲੋਕਾਂ ਨੂੰ, ਕਿਉਂਕਿ ਅੱਜ ਸਮਾਂ ਜਿਹੜਾ ਬਹੁਤ ਐਡਵਾਂਸ ਹੋ ਗਿਆ, ਸਮੁੰਦਰ ਦੇ ਵਿੱਚ ਟ੍ਰੇਨ ਚੱਲ ਰਹੀ ਆ, ਸਮੁੰਦਰ ਦੇ ਵਿੱਚ ਹਾਈਵੇ ਬਣ ਗਿਆ, ਲੇਕਿਨ ਸਾਡੇ ਧੁੱਸੀ ਬੰਨਾਂ ਦਾ ਮਾਮਲਾ ਜਿਹੜਾ ਉਹ ਪਿਛਲੇ 50 ਸਾਲਾਂ ਤੋਂ ਮਤਲਬ ਮੈਂ ਸੁਣਦਾ ਆ ਰਿਹਾ, ਮੇਰਾ ਆਪਣਾ ਪਿੰਡ ਸਤਲੁਜ ਦੇ ਕੰਢੇ ਤੇ ਆ, ਇਸ ਦਾ ਅਸੀਂ ਪੱਕਾ ਹੱਲ ਨਹੀਂ ਕਰ ਪਾਏ। ਅੱਜ ਲੋੜ ਹੈ, ਅੱਜ ਸਮਾਂ ਆ ਗਿਆ ਕਿ ਅਸੀਂ ਪੰਜਾਬ ਦੇ ਲੋਕਾਂ ਨੂੰ, ਖਾਸ ਕਰਕੇ ਉਹ ਲੋਕ ਜਿਹੜੇ ਆ ਹੜ੍ਹਾਂ ਦੇ ਨਾਲ ਹਰ ਸਾਲ ਮਾਰ ਝੱਲ ਝੱਲ ਕੇ ਉਹਨਾਂ ਦੀ ਸਹਿਣ ਸ਼ਕਤੀ ਖਤਮ ਹੋ ਚੁੱਕੀ ਹੈ, ਉਹਨਾਂ ਨੇ ਤੋਂ ਬਾਹਰ ਕੱਢਣ ਦੇ ਵਾਸਤੇ ਇਹਦਾ ਪੱਕਾ।
ਤੁਸੀਂ ਰਿਪਰੈਜ਼ੈਂਟ ਕਰਦੇ ਹੋ ਪੰਜਾਬ ਨੂੰ ਰਾਜ ਸਭਾ ਦੇ ਵਿੱਚ, ਨਾਲ ਗੁਆਂਢੀ ਸੂਬਾ ਹਿਮਾਚਲ ਹੈ, ਉਹਨਾਂ ਨੇ ਸਵਾਨ ਨਦੀ ਪੂਰੀ ਦੀ ਪੂਰੀ ਚੈਨਲਾਈਜ਼ ਕਰ ਦਿੱਤੀ। ਲੋਕਾਂ ਦੀ ਇੱਕੋ ਮੰਗ ਹੈ ਕਿ ਇਸ ਏਰੀਏ ਦੇ ਵਿੱਚ ਸਤਲੁਜ ਨੂੰ ਜਿਹੜਾ ਚੈਨਲਾਈਜ਼ ਕੀਤਾ ਜਾਵੇ ਤਾਂ ਜਿਹੜੇ ਹੜ੍ਹਾਂ ਦੀ ਮਾਰ ਤੋਂ ਬਚਾਅ ਹੋ ਸਕਦਾ। ਇਸ ਤਰ੍ਹਾਂ ਦਾ ਕੋਈ ਪ੍ਰੋਜੈਕਟ ਤੁਹਾਡੇ ਵੱਲੋਂ?
ਨਹੀਂ, ਮੈਂ ਉਹੀ ਗੱਲ ਕਹਿ ਰਿਹਾ ਸੀਗਾ ਕਿ ਦੇਖੋ, ਇਸ ਦਾ ਇੱਕ ਮਾਸਟਰ ਪਲਾਨ ਬਣਾ ਕੇ ਇਸ ਦਾ ਪਰਮਾਨੈਂਟ ਸੋਲੂਸ਼ਨ ਲੱਭਣ ਵਾਸਤੇ ਉਹ ਸਾਨੂੰ 360 ਡਿਗਰੀ ਸੋਚਣਾ ਪੈਣਾ। ਇੱਕ ਕਾਰਨ ਨਹੀਂ ਹੈਗਾ ਇਸ ਦਾ, ਇਸ ਦੇ ਬਹੁਤ ਸਾਰੇ ਕਾਰਨ ਹੈਗੇ ਨੇ। ਔਰ ਅੱਜ ਕੱਲ੍ਹ ਜਿਹੜੀ ਟੈਕਨੋਲੋਜੀ ਤੇ ਸਾਡੀ ਜਿਹੜੀ ਇੰਜੀਨੀਅਰਿੰਗ ਆ, ਉਹ ਇੰਨੀ ਕੈਪੇਬਲ ਹੋ ਗਈ ਹੈ। ਔਰ ਸਾਡੇ ਦਰਿਆਵਾਂ ਨੂੰ ਮੈਂ ਤੁਹਾਨੂੰ ਦੱਸਾਂ ਜੀ, ਸਾਡੇ ਦਰਿਆ ਤਾਂ ਬਹੁਤ ਸ਼ਾਂਤ ਦਰਿਆ ਹੈ। ਇਹ ਤਾਂ ਸਾਡੀਆਂ ਕੋਤਾਹੀਆਂ ਨੇ, ਅਸੀਂ ਉਹਨਾਂ ਨੂੰ ਨਹੀਂ ਠੀਕ ਕਰ ਪਾ ਰਹੇ। ਸਾਡੇ ਦਰਿਆ ਜਿਹੜੇ ਨੇ ਅਗਰੈਸਿਵ ਨਹੀਂ ਹੈਗੇ, ਉਹ ਨੁਕਸਾਨ ਕਰਨ ਵਾਲੇ ਦਰਿਆ ਨਹੀਂ ਹੈਗੇ। ਲੇਕਿਨ ਜਦੋਂ ਦਰਿਆ ਨੂੰ ਰਸਤਾ ਹੀ ਨਹੀਂ ਮਿਲੇਗਾ, ਜਦੋਂ ਸਾਧਨ ਹੀ ਨਹੀਂ ਹੋਣਗੇ, ਉਸ ਵੇਲੇ ਦਰਿਆ ਜਿਹੜਾ ਹੈਗਾ ਉਹਨੇ ਪਾਣੀ ਨੇ ਆਪਣਾ ਲਾਂਘਾ ਤਾਂ ਲੈਣਾ ਹੈ। ਔਰ ਇੱਕ ਹੋਰ ਵੱਡੀ ਸਮੱਸਿਆ ਜਿਹੜੀ ਹੈ, ਕਿਉਂਕਿ ਮੈਨੂੰ ਵੀ ਪਿੰਡਾਂ ਵਿੱਚ ਜਾਣ ਦਾ ਮੌਕਾ ਮਿਲਿਆ, ਕਿ ਦਰਿਆ ਕੁਝ ਸਾਲਾਂ ਬਾਅਦ ਰੁੱਖ ਬਦਲ ਲੈਂਦਾ। ਆਪਾਂ ਸਾਰੇ ਜਾਣਦੇ ਹਾਂ, ਕੁਦਰਤ ਦੇ ਆਪਣੇ ਨਿਯਮ ਹੈ। ਔਰ ਦਰਿਆ ਨੇ ਆਪਣਾ ਰੁੱਖ ਬਦਲ ਕੇ ਜਿਹੜਾ ਰੁੱਖ ਅਖਤਿਆਰ ਕੀਤਾ ਹੋਇਆ, ਉਹ ਬਹੁਤ ਸਾਰੇ ਕਿਸਾਨਾਂ ਦੀ ਜੱਦੀ ਜ਼ਮੀਨ ਹੈ, ਜਾਇਦਾਦ ਹੈ, ਜਿਹੜੀ ਕਿ ਉਹ ਦਰਿਆ ਦੇ ਵਿੱਚ ਆ ਗਈ ਹੈ। ਸਾਨੂੰ ਇਹ ਵੀ ਨਿਸ਼ਾਨਦੇਹੀ ਕਰਨੀ ਪਏਗੀ ਕਿ ਦਰਿਆ ਦੇ ਰਸਤੇ ਵਿੱਚ ਆਉਣ ਵਾਲੀ ਜ਼ਮੀਨ ਜਿਹੜੀ ਹੈ ਉਹ ਦਰਿਆ ਦੀ ਕਿਹੜੀ ਹੈ ਤੇ ਕਿਸਾਨਾਂ ਦੀ ਕਿਹੜੀ ਹੈ। ਮੈਂ ਪਾਰਲੀਮੈਂਟ ਦੇ ਵਿੱਚ ਇੱਕ ਪ੍ਰਾਈਵੇਟ ਬਿੱਲ ਲੈ ਕੇ ਆਇਆ ਸੀ, ਕਿਉਂਕਿ ਇੱਕ ਮੈਂਬਰ ਪ੍ਰਾਈਵੇਟ ਬਿੱਲ ਲੈ ਕੇ ਆ ਸਕਦਾ ਹੈ। ਮੈਂ ਪਿਛਲੇ ਸੈਸ਼ਨ ਦੇ ਵਿੱਚ, ਇਸ ਤੋਂ ਪਿਛਲੇ ਸੈਸ਼ਨ ਦੇ ਵਿੱਚ ਇਹ ਮੁੱਦਾ ਉੱਥੇ ਚੱਕਿਆ ਸੀ। ਪ੍ਰਾਈਵੇਟ ਬਿੱਲ ਮੇਰਾ ਹਾਲੇ ਅੰਡਰ ਕੰਸੀਡਰੇਸ਼ਨ ਹੈ, ਉੱਥੇ ਚਰਚਾ ਹੋਣੀ ਹੈ ਕਿ ਜਿਵੇਂ ਮਨੁੱਖੀ ਅਧਿਕਾਰ ਹੈ, ਇਵੇਂ ਦਰਿਆਵਾਂ ਦੇ ਅਧਿਕਾਰ ਵੀ ਹੋਣੇ ਚਾਹੀਦੇ ਆ। ਜੇ ਮਨੁੱਖ ਜਿਹੜਾ ਕਿ ਬੋਲ ਸਕਦਾ ਹੈ, ਜਿਹੜਾ ਕਿ ਸ਼ੋਰ ਮਚਾ ਸਕਦਾ ਹੈ, ਜਿਹੜਾ ਕਿ ਪ੍ਰੋਟੈਸਟ ਕਰ ਸਕਦਾ ਹੈ, ਉਸ ਦੇ ਅਧਿਕਾਰ ਹੈਗੇ ਨੇ, ਤੇ ਦਰਿਆ ਜਿਹੜਾ ਬੋਲ ਨਹੀਂ ਸਕਦਾ, ਲੇਕਿਨ ਸਾਡੀ ਜੀਵਨ ਦੀ ਇੱਕ ਅਹਿਮ ਕੜੀ ਹੈ, ਸਾਡਾ ਜੀਵਨ ਦਾ ਅਹਿਮ ਅੰਗ ਨੇ ਸਾਡੇ ਦਰਿਆ। ਜਦੋਂ ਦੀ ਮਨੁੱਖੀ ਸਭਿਅਤਾ ਵਿਕਸਿਤ ਹੋਈ ਹੈ, ਉਹ ਦਰਿਆਵਾਂ ਦੇ ਕਿਨਾਰਿਆਂ ਤੇ ਹੋਈ ਹੈ। ਦਰਿਆਵਾਂ ਦੇ ਕਿਨਾਰਿਆਂ ਤੇ ਹੀ ਮਨੁੱਖੀ ਸਭਿਅਤਾ ਦਾ ਵਿਕਾਸ ਹੋਇਆ। ਦਰਿਆਵਾਂ ਦੇ ਕਿਨਾਰਿਆਂ ਤੇ ਕਲਚਰ, ਭਾਸ਼ਾ, ਬੋਲੀ, ਡਾਇਲੈਕਟਸ ਜਿਹੜੇ ਆ, ਉਹ ਦਰਿਆਵਾਂ ਦੇ ਕਿਨਾਰਿਆਂ ਤੇ ਚੱਲੇ ਆ। ਅਸੀਂ ਇਹਨਾਂ ਦਰਿਆਵਾਂ ਦੀ ਅਣਦੇਖੀ ਨਹੀਂ ਕਰ ਸਕਦੇ। ਸਾਨੂੰ ਇਹਨਾਂ ਦਰਿਆਵਾਂ ਨੂੰ ਪ੍ਰੋਟੈਕਟ ਵੀ ਕਰਨਾ ਚਾਹੀਦਾ ਤੇ ਸਾਡੇ ਲੋਕਾਂ ਨੂੰ ਦਰਿਆ ਤੋਂ ਵੀ ਪ੍ਰੋਟੈਕਟ ਕਰਨਾ ਚਾਹੀਦਾ। ਇਹ ਸਾਡੇ ਸਿਸਟਮ ਦੀ ਜਿਹੜੀ ਮੈਂ ਸਮਝਦਾ ਕਿ ਕਿਤੇ ਨਾ ਕਿਤੇ ਢਿੱਲ ਹੈ, ਇਹਨੂੰ ਦੂਰ ਕਰਨਾ ਚਾਹੀਦਾ।